ਜਿਹੜੇ ਆਇਲ ਦੀ ਸਰਵਿਸਿਜ਼, ਇਹ ਐਸੈਂਸ਼ੀਅਲ ਸਰਵਿਸਿਜ਼ ਹੈਗੀਆਂ ਨੇ। ਸੋ ਜਿੱਥੇ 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 ਜਿਹਦੀ ਰਿਕੁਆਇਰਮੈਂਟ ਹੈਗੀ ਹੈ, ਜਿੱਥੇ ਉਹਨਾਂ ਨੂੰ ਲੱਗ ਰਿਹਾ ਕਿ ਅਸੀਂ ਪ੍ਰੀਵੈਂਟਿਵ ਮੈਜ਼ਰ ਵਾਸਤੇ ਜਿਹੜੀ ਹੈਗੀ ਪੁਲਿਸ ਫੋਰਸ ਡਿਪਲੋਏ ਕੀਤੀ ਹੈ ਤਾਂ ਕਿ ਕੋਈ ਸ਼ਰਾਰਤੀ ਬੰਦਾ ਜਿਹੜਾ ਹੈਗਾ ਅਣਸੁਖਾਵੀਂ ਘਟਨਾ ਨੂੰ ਅੰਜਾਮ ਨਾ ਦੇ ਸਕੇ।
ਸਰ, ਤੀਹ ਵਿਗਲਾ ਰਸਤਾ ਕੱਢਿਆ, ਕਿਵੇਂ ਡਰਾਈਵਰ ਤੁਸੀਂ ਹਾਇਰ ਕੀਤੇ ਨੇ, ਲੈ ਕੇ ਆਏ ਹੋ, ਗੱਡੀਆਂ ਕਿਹਦੀਆਂ ਨੇ?
ਨਹੀਂ, ਦੇਖੋ, ਇਹ ਤਾਂ ਇਹ ਤਾਂ- ਇਹ ਤਾਂ ਕੰਪਨੀ ਦਾ ਅ, ਜਿਹੜਾ ਹੈਗਾ ਇੰਟਰਨਲ ਚੀਜ਼ ਹੈਗੀ ਹੈ। ਅਸੀਂ ਤਾਂ ਜਸਟ ਉਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਵੀ ਤਾਂ ਕਿ ਕੋਈ ਬੰਦਾ ਕਿਸ ਤਰ੍ਹਾਂ ਦੀ ਸ਼ਰਾਰਤ ਨਾ ਕਰ ਸਕੇ। ਸਾਡਾ ਪਰਪਸ ਇੰਨਾ ਵੀ ਕਿਸੇ ਤਰ੍ਹਾਂ ਦੀ ਲਾਅ ਐਂਡ ਆਰਡਰ ਜਿਹੜੀ ਸਿਚੁਏਸ਼ਨ ਹੈ, ਉਹਨੂੰ ਕੰਟਰੋਲ ਰੱਖਿਆ ਜਾ ਸਕੇ ਤੇ ਕੋਈ ਵੀ ਬੰਦਾ ਕਿਸੇ ਤਰ੍ਹਾਂ ਦੀ ਕੋਈ ਇਲੀਗਲ ਐਕਟੀਵਿਟੀ ਜਾਂ ਕੋਈ ਅਣਸੁਖਾਵੀਂ ਘਟਨਾ ਨੂੰ ਅੰਜਾਮ ਨਾ ਦੇ ਸਕੇ। ਇਸ ਕਰਕੇ ਅਸੀਂ
ਸਪਲਾਈ ਹੁਣ ਸਾਰੇ ਸ਼ਹਿਰ 'ਚ ਬਹਾਲ ਕਰੋਗੇ, ਸਾਰੇ ਪੰਪਾਂ ਤੇ ਜਾਂ
ਡੈਫੀਨਿਟਲੀ ਜਿਹੜੀ ਜਿਹੜੀ ਅ, ਅ, ਗੱਡੀ ਆ ਰਹੀ ਹੈ ਇਹਨਾਂ ਦੀ, ਉਹਨਾਂ ਨੂੰ ਸਪਲਾਈ ਦੇ ਰਹੇ ਨੇ ਤੇ ਸਾਡੇ ਵੱਲੋਂ ਜਿਹੜੀ ਕੋਈ ਬਣਦੀ ਸੁਰੱਖਿਆ ਹੈਗੀ, ਉਹ ਮੁਹੱਈਆ ਕਰਾਈ ਜਾ ਰਹੀ।
ਉਧਰ ਧਰਨਾ ਕਰਕੇ ਨਾਲ ਗੱਲਬਾਤ ਹੋਈ ਹੈ, ਕੀ ਕਹਿੰਦੇ ਨੇ ਉਹ?
ਅਸੀਂ ਸ- ਦੋਨਾਂ ਦੋਨੋਂ ਨਾਲ ਉਹਨਾਂ ਨਾਲ ਵੀ ਗੱਲ ਕਰਕੇ ਇਹਨੂੰ ਰਿਜ਼ੋਲਵ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਜਿਹੜੇ ਪ੍ਰੋਟੈਸਟ ਹੈਗਾ, ਇਹਨੂੰ ਖਤਮ ਕੀਤਾ ਜਾ ਸਕੇ।
ਪੁਲਿਸ ਦੀ ਗਿਣਤੀ ਵਧਾਈ ਹੈ ਸਰ, ਇੱਥੇ ਡਿਪੂਆਂ ਦੇ ਬਾਹਰ ਪੁਲਿਸ ਤਾਇਨਾਤ ਕੀਤੀ ਗਈ ਹੈ।
ਪੁਲਿਸ ਦੀ ਗਿਣਤੀ ਜਿਹੜੀ ਹੈਗੀ ਹੈ, ਅਸੀਂ ਅ, ਜਿਹੜੀ ਪੁਲਿਸ ਫੋਰਸ ਹੈ, ਉਹ ਪ੍ਰੀਵੈਂਟਿਵ ਮੈਜ਼ਰ ਵਾਸਤੇ ਡਿਪਲੋਏ ਕੀਤੀ ਹੈ ਤਾਂ ਕਿ ਜਿਹੜਾ ਹੈਗਾ ਕਿਸੇ ਤਰ੍ਹਾਂ ਦੀ ਕੋਈ ਹਾਦਸਾ ਜਾਂ ਦੁਰਘਟਨਾ ਜਿਹੜੀ ਹੈਗੀ ਉਸ ਨੂੰ ਹੋਣ ਤੋਂ ਪਹਿਲੇ ਰੋਕੇ।
ਕਿੰਨੇ ਕਿੰਨੇ ਕੁ ਟੈਂਕਰ ਭਰਵਾਏ ਗਏ ਨੇ ਜੀ?
ਅਸੀਂ ਇਹ ਕ- ਲੈ ਕੇ ਆਏ ਹਾਂ, ਜਿਹੜੇ ਜਿਹੜੇ ਉਹਨਾਂ ਦੇ ਹੋਰ ਵੀ ਕੰਪਨੀ ਦੇ ਆ ਰਹੇ ਨੇ, ਪਰਸਨਲ ਟੈਂਕਰ ਨੇ, ਉਹ ਲੈ ਕੇ ਆ ਰਹੇ ਨੇ, ਉਹਨਾਂ ਨੂੰ ਭਰਵਾ ਭਰਵਾਵਾਂਗੇ ਜੀ।
ਠੀਕ ਹੈ। ਜੇਕਰ ਗੱਲ ਕੀਤੀ ਜਾਵੇ, ਸੈਂਕੜਿਆਂ ਦੀ ਗਿਣਤੀ 'ਚ ਪੰਪ ਡਰਾਈ ਪਏ ਨੇ, ਕੀ ਸੰਭਵ ਹੈ ਤੁਸੀਂ ਅੱਜ ਅੱਜ ਉੱਥੇ ਸਪਲਾਈ ਬਹਾਲ ਕਰਾ ਸਕੋ?
ਡੈਫੀਨਿਟਲੀ ਜਿਹੜੀ ਹੈਗੀ ਹੌਲੀ ਹੌਲੀ ਹਰੇਕ ਚੀਜ਼ ਦਾ ਹੱਲ ਹੁੰਦਾ, ਸੋ ਇਸ ਸਿਚੁਏਸ਼ਨ ਨੂੰ ਵੀ ਹੌਲੀ ਹੌਲੀ ਰਿਜ਼ੋਲਵ ਕਰ ਲਿਆ ਜਾਊਗਾ।
ਪ੍ਰਸ਼ਾਸਨਿਕ ਅਧਿਕਾਰੀ।